ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਪਰਮ ਸੰਤ ਹਰੀਦਾਸ ਮਹਾਰਾਜ ਜੀ ਦਾ ਸ੍ਰੀ ਸਤਿਗੁਰੂ ਮਹਾਰਾਜ ਜੀ ਪ੍ਰਤੀ ਪ੍ਰੇਮ ਅਨੁਪਮ ਸੀ, ਲਾਸਾਨੀ ਸੀ। ਆਪ ਜੀ ਨੇ ਜੀਵਨ ਦੇ ਸ਼ੁਰੂਆਤੀ ਸਾਲਾਂ ਤੋਂ ਹੀ ਸ੍ਰੀ ਸਤਿਗੁਰੂ ਮਹਾਰਾਜ ਜੀ ਦਾ ਅਨੂਠਾ ਸੰਗ ਪ੍ਰਾਪਤ ਕਰ ਲਿਆ ਸੀ। ਆਪ ਜੀ ਹਮੇਸ਼ਾ ਸ੍ਰੀ ਸਤਿਗੁਰੂ ਮਹਾਰਾਜ ਜੀ ਦੀ ਆਗਿਆ ਵਿੱਚ ਰਹੇ। ਹਰ ਵੇਲੇ ਸ੍ਰੀ ਸਤਿਗੁਰੂ ਮਹਾਰਾਜ ਜੀ ਦੇ ਪਰਮ ਮੁਖ ਤੋਂ ਕੋਈ ਹੁਕਮ ਹੋਣ ਦੀ ਉਡੀਕ ਵਿੱਚ ਰਹਿੰਦੇ। ਸ੍ਰੀ ਸਤਿਗੁਰੂ ਮਹਾਰਾਜ ਜੀ ਦੀ ਖੁਸ਼ੀ ਹੀ ਆਪ ਲਈ ਸਭ ਕੁਝ ਸੀ। ਆਪ ਜੀ ਨੇ ਆਪਣਾ ਸੰਪੂਰਨ ਜੀਵਨ ਸ੍ਰੀ ਸਤਿਗੁਰੂ ਮਹਾਰਾਜ ਜੀ ਅਤੇ ਪਾਵਨ ਕੁਟੀਆ ਦੀ ਸੇਵਾ ਵਿੱਚ ਨਿਛਾਵਰ ਕੀਤਾ। ਨਾਸ਼ਵਾਨ ਜਗਤ ਦੀ ਤਰਫ ਮੁਖ ਨਹੀਂ ਕੀਤਾ। ਆਪ ਜੀ ਦੀ ਪ੍ਰੇਮ ਭਾਵਨਾ, ਸਮਰਪਣ ਭਾਵ ਅਦੁੱਤੀ ਸੀ। ਆਪ ਜੀ ਸਦਾ ਸ੍ਰੀ ਸਤਿਗੁਰੂ ਮਹਾਰਾਜ ਜੀ ਪ੍ਰਤੀ ਭਾਉ ਅਤੇ ਭੈ ਦੀ ਅਵਸਥਾ ਵਿੱਚ ਰਹੇ। ਸ੍ਰੀ ਸਤਿਗੁਰੂ ਮਹਾਰਾਜ ਜੀ ਦੇ ਹੁਕਮਾਂ ਤੋਂ ਜ਼ਰਾ ਭਰ ਵੀ ਇੱਧਰ ਉੱਧਰ ਹੋਣਾ ਆਪ ਜੀ ਦੇ ਹਿੱਸੇ ਵਿੱਚ ਨਹੀਂ ਆਇਆ। ਸ੍ਰੀ ਸਤਿਗੁਰੂ ਮਹਾਰਾਜ ਜੀ ਆਪ ਉੱਪਰ ਬੇਅੰਤ ਪ੍ਰਸੰਨ ਸਨ ਅਤੇ ਪ੍ਰਸੰਨਤਾ ਸਹਿਤ ਕੁੱਲ ਦਾਤਾਂ ਸ੍ਰੀ ਸਤਿਗੁਰੂ ਮਹਾਰਾਜ ਜੀ ਨੇ ਆਪ ਜੀ ਦੀ ਝੋਲੀ ਪਾ ਦਿੱਤੀਆਂ। ਪ੍ਰਭੂ ਨਾਮ ਦੀ ਮਜੀਠੀ ਰੰਗਣ ਚਾੜ੍ਹ ਕੇ ਸ੍ਰੀ ਸਤਿਗੁਰੂ ਮਹਾਰਾਜ ਜੀ ਨੇ ਆਪ ਜੀ ਨੂੰ ਆਪਣਾ ਹੀ ਸਰੂਪ ਕਰ ਲਿਆ। ਆਪਣੇ ਸਤਿਗੁਰੂ ਪ੍ਰਤੀ ਸ਼ਿਸ਼ ਦਾ ਸਮਰਪਣ ਭਾਵ, ਲਗਨ, ਪ੍ਰੇਮ ਅਤੇ ਵੈਰਾਗ ਕੈਸਾ ਹੋਣਾ ਚਾਹੀਦਾ ਹੈ, ਆਪ ਜੀ ਦਾ ਮਹਾਨ ਜੀਵਨ ਇਸ ਦੀ ਜੀਵੰਤ ਮਿਸਾਲ ਹੈ। ਸ੍ਰੀ ਸਤਿਗੁਰੂ ਮਹਾਰਾਜ ਜੀ ਦੇ ਸਰੀਰਕ ਤੌਰ 'ਤੇ ਜਗਤ ਤੋਂ ਪਰਦਾ ਕਰ ਲੈਣ ਪਿੱਛੋਂ ਆਪ ਜੀ ਕਰੀਬ 10 ਸਾਲ ਪਾਵਨ ਡੇਰੇ ਦੇ ਸੰਚਾਲਕ ਰਹੇ, ਪਰ ਇਹ ਕੁੱਲ ਸਮਾਂ ਵੀ ਆਪ ਜੀ ਨੇ ਆਪਣੇ ਪ੍ਰਾਣਾਂ ਤੋਂ ਪਿਆਰੇ ਸਤਿਗੁਰੂ ਜੀ ਦੇ ਪ੍ਰੇਮ ਅਤੇ ਵੈਰਾਗ ਵਿੱਚ ਹੀ ਗੁਜ਼ਾਰਿਆ। ਆਪ ਜੀ ਦਾ ਸਮੁੱਚਾ ਜੀਵਨ ਸਤਿਗੁਰੂ ਭਗਤੀ ਅਤੇ ਪ੍ਰਭੂ ਭਗਤੀ ਦੀ ਅਨੂਠੀ ਮਿਸਾਲ ਹੈ। ਪ੍ਰੇਮ ਅਤੇ ਵੈਰਾਗ ਦਾ ਭਰ ਵਗਦਾ ਦਰਿਆ। ਜੈ ਗੁਰਦੇਵ, ਧੰਨ ਗੁਰਦੇਵ।